ਲੁਧਿਆਣਾ ਪੁਲਿਸ ਵੱਲੋਂ ਵੱਡੀ ਕਾਮਯਾਬੀ ਹਾਸਲ ਕਰਦਿਆਂ ਨਵਾਂ ਮੁਹੱਲਾ ਨੇੜੇ ਸੁਭਾਨੀ ਬਿਲਡਿੰਗ ਵਿਖੇ ਦੋ ਟੜਿਆਂ ਦੇ ਵਿਚਕਾਰ ਹੋਈ ਗੋਲੀਬਾਰੀ ਵਿੱਚ 9 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਮੁਲਜ਼ਮਾਂ ਦੇ ਕੋਲੋਂ 3 ਰਿਵਾਲਵਰ 32 ਬੋਰ ਅਤੇ 1 ਕਪਸਟੋਲ 32 ਬੋਰ 28 ਰੌਂਡ 32 ਬੋਰ 3 ਨਖੋਲ ਕਾਰਤੂਸ ਅਤੇ 2 ਕਾਰਾਂ ਵੀ ਬਰਾਮਦ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਸਬੰਧ ਵਿੱਚ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦੇ ਵੱਲੋਂ ਪੱਤਰਕਾਰ ਵਾਰਤਾ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਹ ਬੇਸਿਕਲੀ uh, 20 ਔਰ 21 ਫਰਵਰੀ ਦੀ ਦਰਮਿਆਨੀ ਰਾਤ ਦੀ ਗੱਲ ਹੈ ਇੱਕ ਸੁਭਾਨੀ ਬਿਲਡਿੰਗ ਚੌਂਕ ਹੈ ਉਥੇ ਇੱਕ ਇਨਸੀਡੈਂਟ ਹੋਇਆ ਸੀਗਾ ਉਹਦੇ ਵਿੱਚ ਦੋ ਗਰੋ ਆਪਸ ਦੇ ਵਿੱਚ ਟਾਈਮ ਬਣ ਕੇ ਆ ਕੇ ਲੜੇ ਸੀਗੇ ਉਥੇ ਕੰਚ ਦੀ ਬੋਤਲਾ ਉਹਨਾਂ ਨੇ ਇੱਕ ਦੂਜੇ ਤੇ ਚਲਾਈਆਂ ਸੀਗੀਆਂ ਨਾਲ ਉਥੇ ਇੱਕ ਦੂਜੇ ਤੇ ਉਹਨਾਂ ਨੇ ਫਾਇਰ ਵੀ ਕੀਤੇ ਸੀਗੇ ਜਿਹਦੇ ਵਿੱਚ ਦੋ ਬੰਦੇ ਇੰਜਰਡ ਹੋਏ ਸੀਗੇ ਔਰ ਇੱਕ ਨੂੰ ਥੋੜਾ ਜਿਹਾ ਸੀਰੀਅਸ ਇੰਜਰੀ ਹੋਈ ਸੀਗੀ ਇੱਕ ਬੰਦੇ ਨੂੰ ਸ਼ੁਭਮ ਮੋਟਾ ਉਨੂੰ ਗੋਲੀ ਛੂ ਕਰਕੇ ਨਿਕਲੀ ਸੀਗੀ ਇਹਦੇ ਵਿੱਚ ਇਮੀਡੀਏਟਲੀ ਐਕਟ ਕਰਦੇ ਹੋਏ ਮਾਨਯੋਗ ਕਮਿਸ਼ਨਰ ਆਫ ਪੁਲਿਸ ਦੇ ਦਿਸ਼ਾ ਨਿਰਦੇਸ਼ਾ ਹੇਠ ਉਦੋਂ ਮੁਕੱਦਮਾ ਨੰਬਰ 13 ਅੰਡਰ ਸੈਕਸ਼ਨ 307 323 506 160 148 149 ਔਰ 25 ਅਸਲਾ ਐਕਟ ਪੁਲਿਸ ਵੱਲੋਂ ਇਹਦੇ ਵਿੱਚ ਦਰਜ ਹੋਇਆ ਸੀਗਾ ਇਹਦੇ ਵਿੱਚ ਜਿਹੜੀ ਮੁਦਈ ਪੁਲਸ ਬਣ ਗਿਆ ਸੀਗਾ ਐਂਡ ਇਹਦੇ ਤੇ ਸਵਿਫਟਲੀ ਐਕਟ ਕਰਦੇ ਹੋਏ ਜਿਹੜੀ ਟੀਮ ਗਠਿਤ ਕੇਪੀਸੀ ਦੀ ਉਹਦੇ ਵਿੱਚ ਏਡੀਸੀਪੀ ਇਨਵੈਸਟੀਗੇਸ਼ਨ ਅਮਨਦੀਪ ਬਰਾੜ ਜੀ ਐਂਡ ਫਰਦਰ ਜਦੋਂ ਏਡੀਸੀਪੀ ਵਾਹ ਸਾਹਿਬ ਨੇ ਇੱਥੇ ਜੁਆਇਨ ਕਰ ਲਿਆ ਸੀਗਾ ਇਹਨਾਂ ਨੇ ਐਂਡ ਜਿਹੜਾ ਆਨ ਗਰਾਉਂਡ ਇਹਨੂੰ ਲੀਡ ਕਰ ਰਹੀ ਸੀਗੀ ਮੈਡਮ ਅਕਰਸ਼ੀ ਏਸੀਪੀ ਸੈਂਟਰਲ ਐਂਡ ਜਿਹੜਾ ਕਨਸਰਨਡ ਐਸਐਚਓ ਹੈ ਇਹਦੇ ਵਿੱਚ ਸ਼ੁਰੂ ਦੇ ਵਿੱਚ ਜਿਹੜਾ ਸ਼ੁਭਮ ਮੋਟਾ ਵਾਲਾ ਗੈਂਗ ਹੈ ਉਹਨਾਂ ਦੇ ਤਿੰਨ ਬੰਦੇ ਗ੍ਰਿਫਤਾਰ ਹੋਏ ਸੀਗੇ ਇਨੀਸ਼ially ਐਂਡ ਉਹਨਾਂ ਕੋਲੋਂ ਦੋ ਅਸਲਾ ਬੀ ਰਿਕਵਰ ਹੋਏ ਸੀਗੇ ਫਿਰ ਉਸ ਤੋਂ ਬਾਅਦ ਪੁਲਸ ਇਹਦੇ ਵਿੱਚ ਕੰਟੀਨਿਊਸਲੀ ਮਗਰ ਇਹਨਾਂ ਦੇ ਪਿੱਛੇ ਲੱਗੀ ਰਹੀ ਇਹ ਆਪਣੇ ਠਿਕਾਣੇ ਚੇਂਜ ਕਰਦੇ ਰਹੇ ਬਟ ਵਿਦ ਹੈਲਪ ਆਫ ਸਰਟਨ ਹਿਊਮਨ ਇੰਟੈਲੀਜੈਂਸ ਐਂਡ ਇਹਦੇ ਵਿੱਚ ਸਾਡੇ ਕੋਲ ਕੁਝ ਤਕਨੀਕੀ ਸਹਿਯੋਗ ਨਾਲ ਸਾਨੂੰ ਇਨਪੁਟ ਮਿਲ ਗਿਆ ਸੀਗਾ ਉਸ ਤੋਂ ਬਾਅਦ ਇਹ ਟੀਮ ਲੀਡ ਬਾਈ ਐਸ ਐਚਓ ਡਿਵੀਜ਼ਨ ਨੰਬਰ 2 1 ਇਹਦੇ ਵਿੱਚ ਉਹ ਪਾਰਟੀ ਬਣਾ ਕੇ ਉਹਨਾਂ ਨੂੰ ਜਦੋਂ ਇਨਪੁਟ ਆਈ ਸੀ ਕਿ ਇਹ ਬੰਦੇ ਸਹਾਰਨਪੁਰ ਯੂਪੀ ਹੈ ਉਥੇ ਚਲੇ ਗਏ ਐਂਡ ਥਰੋ ਅ ਪ੍ਰੋਪਰ ਕੋਆਰਡੀਨੇਟਡ ਆਪਰੇਸ਼ਨ ਉਹਦੇ ਵਿੱਚ ਜਿਹੜੇ ਹੈ ਨੌ ਬੰਦੇ ਵਿਚ ਵੇਰ ਨੋਮੀਨੇਟਡ ਇੰਟੂ ਦਾ ओरिजिनल ਕੇਸ ਦੇ ਵੇਰ ਅਪ੍ਰਹੈਂਡਡ ਫਰਮ देयर ਐਂਡ ਦੇ ਵੇਰ ਅਰੈਸਟਡ ਐਟ ਅਰਾਊਂਡ 5 ਪੀਐਮ ਯਸਟਰਡੇ ਐਂਡ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਏ ਸੀਗੇ ਐਂਡ ਉਹਨਾਂ ਨੂੰ ਹਜੇ ਕੋਰਟ ਦੇ ਮਾਨਯੋਗ ਕੋਰਟ ਦੇ ਮੋਰੇ ਪੇਸ਼ ਕਰਨਾ ਹੈ ਐਂਡ ਉਥੇ ਪੇਸ਼ ਕਰਕੇ ਆਪਾਂ ਉਹਨਾਂ ਦਾ ਰਿਮਾਂਡ ਲਵਾਗੇ ਐਂਡ ਦੈਨ ਵਿਲ ਫਰਦਰ ਇਨਟਰੋਗੇਟ ਇੰਟੂ ਦ ਕੇਸ ਇਹ ਸਹਾਰਨਪੁਰ ਹੈਗਾ ਯੂਪੀ ਦੇ ਵਿੱਚ ਉੱਥੇ ਸਾਨੂੰ ਇਨਪੁਟ ਆਈ ਸੀਗੀ ਉੱਥੇ ਆਪਣੀ ਟੀਮ ਗਈ ਸੀਗੀ ਐਂਡ ਵਿਦ ਦ ਪ੍ਰੋਪਰ ਇਨਟੀਮੇਸ਼ਨ ਟੂ ਦ ਲੋਕਲ ਪੁਲਿਸ ਉੱਥੇ ਇਹਨਾਂ ਨੂੰ ਅਪ੍ਰੈਂਟ ਕੀਤਾ ਗਿਆ ਸੀ ਇਹਦੇ ਵਿੱਚ ਬਾਇੰਡ ਲਾਰਜ ਦੋ ਗਰੁੱਪ ਸੀਗੇ ਇੱਕ ਸ਼ੁਭਮ ਮੋਟਾ ਉਹ ਨਾਮਚੀਨ ਬਦਮਾਸ਼ ਉਹਦੇ ਬਰ ਖਿਲਾਫ ਆਲਰੇਡੀ ਜਿਹੜਾ ਸਾਡੇ ਕੋਲ ਰਿਕਾਰਡ ਹੈ ਉਹਦੇ ਵਿੱਚ 17 ਮੁਕਦਮੇ ਉਹਦੇ ਬਰ ਖਿਲਾਫ ਦਰਜ ਹੈਗੇ ਨੇ ਸੋ ਇਸ ਤੋਂ ਇਲਾਵਾ ਇੱਕ ਅੰਕੁਰ ਲੁਧਿਆਣਾ ਵਾਲਾ ਗਰੁੱਪ ਹੈ ਇਹ ਆਪਸ ਦੇ ਵਿੱਚ ਇਹਨਾਂ ਦੇ ਵਿੱਚ ਕੋਈ ਤਕਰਾਰਬਾਜ਼ੀ ਸੀਗੀ ਸੋ ਉਸ ਚੀਜ਼ ਨੂੰ ਮੁੱਦਾ ਬਣਾ ਕੇ ਆਪਸੇ ਲੜਾਈ ਸੀਗੇ ਤਾਂ ਇਹ ਦੋ ਮੇਨ ਜਿਹੜੇ ਇਹਦੇ ਵਿੱਚ ਹਾਂ ਜੀ ਗ੍ਰਿਫਤਾਰੀਆਂ ਜਿਹੜੇ ਕੋਲ ਸਾਰੇ ਇਹਦੇ ਵਿੱਚ ਮੋਸਟਲੀ ਜਿਹੜਾ ਅ ਅੰਕੁਰ ਲੁਧਿਆਣਾ ਵਾਲਾ ਹੈ ਉਹਦੇ ਜਿਹੜੇ ਨੌ ਬੰਦੇ ਅਸੀਂ ਗ੍ਰਿਫਤਾਰ ਕਰ ਲਏ ਸੀ ਗ੍ਰਿਫਤਾਰੀਆਂ ਕਰ ਲਏ ਹੋ ਮਾਮਲੇ ਚ ਇਹਦੇ ਵਿੱਚ ਪਹਿਲਾ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਪਹਿਲਾ ਤਿੰਨ ਬੰਦੇ ਗ੍ਰਿਫਤਾਰ ਹੋਏ ਕੱਲ ਇਸੇ ਦੇ ਵਿੱਚ ਫਰਦਰ ਨੋ ਬੰਦੇ 12 ਹੋ ਗਏ ਤਾਂ ਬਾਈ ਨੇਮ ਇਹਦੇ ਵਿੱਚ ਕਰੀਬਨ 20 ਬੰਦੇ ਸੀਗੇ 8 9 ਬੰਦੇ ਹੋਰ ਬਚਦੇ ਹੈ ਇਸ ਤੋਂ ਇਲਾਵਾ ਕੁਝ ਹੋਰ ਅਨੂਨ ਬੰਦੇ ਵੀ ਸੀਗੇ ਉਹ ਇਹਨਾਂ ਦੀ ਇਨਟਰਾਗੇਸ਼ਨ ਦੇ ਵਿੱਚ ਅਸੀਂ ਆਈਡੈਂਟੀਫਾਈ ਕਰਾਂਗੇ ਐਂਡ ਫਿਰ ਵਿਲ ਅਰੈਸਟ ਥੈਮ ਆਲਸੋ ਸਰ ਇਹ ਵੀ ਚੱਲ ਰਿਹਾ ਹੈ ਕਿ ਪੁਲਿਸ ਨੂੰ ਕੰਪਲੇਨਟ ਕਿਸੇ ਵੀ ਗਰੁੱਪ ਦੇ ਨਹੀਂ ਦਿੱਤੀ ਸੀ ਪੁਲਿਸ ਕੋਲ ਕਪਲੇਨਟ ਬਣੀ ਹੈ ਵੀ ਸੈਟਲਮੈਂਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਇਸ ਦੀ 21 ਸਰ ਸਿਹਰ ਦਾ ਇਦੇ ਵਿੱਚ ਯੂਜੂਅਲੀ ਜਦੋਂ ਦੋਨੋਂ ਪਾਰਟੀਆਂ ਐਟ ਫਾਲਟ ਹੁੰਦੀ ਹੈ ਉਹਨਾਂ ਦਾ ਇਹੀ ਹੁੰਦਾ ਹੈ ਕਿ ਅਸੀਂ ਆਪਸ ਵਿੱਚ ਕੰਪਰੋਮਾਈਜ਼ ਕਰ ਲਈਏ ਤਾਂ ਪੁਲਿਸ ਦੀ ਕੌਗਨੀਸੈਂਸ ਦੇ ਵਿੱਚ ਕੋਈ ਇਨਸੀਡੈਂਟ ਹੀ ਨਾ ਆਵੇ ਬਟ ਦੈਨ ਪੁਲਿਸ ਨੇ ਇਸ਼ੂਜ਼ ਨੂੰ ਦੇਖਦੇ ਹੋਏ ਪੁਲਿਸ ਇਟਸੈਲਫ ਬੀਕਮਡ ਅ ਕੰਪਲੇਂਟ ਐਂਡ ਰਜਿਸਟਰਡ ਕੇਸ ਔਨ ਬੋਥ ਦ ਪਾਰਟੀਆਂ ਕਿਉਂਕਿ ਦੇ ਵਿੱਚ ਐਟ ਫਾਲਟ ਬੋਥ ਦ ਪਾਰਟੀ ਸੀਗੀ ਇਹ ਯੂਜੂਅਲੀ ਇੱਕ ਵਿਕਟਿਮ ਹੁੰਦਾ ਇੱਕ ਪਰਪੀਟਰेटर ਹੁੰਦਾ ਹੈ ਬਟ ਇਹਦੇ ਵਿੱਚ ਦੋਨਾਂ ਇਹਨਾਂ ਦਾ ਪੂਰਾ ਉਹ ਫਾਲਟ ਸੀਗਾ ਤਾਂ ਕਰਕੇ ਪੁਲਿਸ ਮੁਦਈ ਬਣ ਕੇ ਇਹਦੇ ਵਿੱਚ 160 ਸੈਕਸ਼ਨ ਵੀ ਇਨਵੋਕ ਕੀਤਾ ਗਿਆ ਐਂਡ ਇੱਕ ਇਹਨਾਂ ਦੇ ਦੋਨਾਂ ਤੇ ਉੱਤੇ ਜਿਹੜੀ ਦੋਨੋਂ ਪਾਰਟੀ ਸੀਗੀ ਇਹਨਾਂ ਦੇ ਉੱਤੇ 307 ਦਾ ਔਰ ਆਰਮਜ਼ੈਕ ਦਾ ਪਰਚਾ ਦਰਜ ਹੋ ਗਿਆ ਲਾਇਸੈਂਸ ਵੀ ਕੈਂਸਲ ਕੀਤਾ ਗਿਆ ਲਾਇਸੈਂਸ ਆਫਕੋਰਸ ਉਹ ਨਾਰਮਲ ਜਿਹੜਾ ਰੂਟੀਨ ਵਾਲਾ ਸਾਡਾ ਪ੍ਰੋਸੀਜਰ ਹੁੰਦਾ ਹੈ ਇਹਨਾਂ ਕੋਲੋਂ ਜਿਹੜੇ ਆਪਣੇ ਜਿਹੜੇ ਵੈਪਨ ਵੀ ਸੀਗੇ ਅਸਲੇ ਸੀਗੇ ਉਹ ਅਸੀਂ ਰਿਕਵਰ ਕਰ ਲਏ ਹਜੇ ਵੀ ਇਹਨਾਂ ਨੇ ਕੋਈ ਹੋਰ ਅਸਲੇ ਦੀ ਦਾ ਇਸਤੇਮਾਲ ਹੋਇਆ ਹੈ ਉਹ ਆਪਾਂ ਜਿਹੜੀ ਸਾਡੀ ਛਾਨਬੀਨ ਹੈ ਜਿਹੜਾ ਕੁਐਸਚਨਿੰਗ ਹੈ ਉਹਦੇ ਵਿੱਚ ਆਪਾਂ ਦੇਖ ਲੈਨੇ ਆਂ ਇਹਨਾਂ ਕੋਲ ਦੇਖ ਲੈਨੇ ਆ ਕਿ ਕੋਈ ਹੋਰ ਵੀ ਅਸਲਾ ਇਹਨਾਂ ਕੋਲ ਰਿਕਵਰ ਹੋ ਸਕਦਾ ਹੈ ਨਹੀਂ ਨਹੀਂ ਹਜੇ ਤੱਕ ਜਿਹੜਾ ਪ੍ਰੀਲਿਮਨਰੀ ਤੌਰ ਤੇ ਸਾਨੂੰ ਪਤਾ ਲੱਗਿਆ ਹੈ ਕਿ ਦੇ ਹੈਵ ਬੀ ਕਿਪਿੰਗ ਚੇਂਜਿੰਗ देयर ਜਿਹੜੇ ਉਹ ਠਿਕਾਣੇ ਸੀਗੇ ਉਹ ਚੇਂਜ ਕਰਦੇ ਰਹੇ ਬਟ ਫਾਈਨਲ ਜਿਹੜਾ ਸਾਨੂੰ ਇਨਪੁਟ ਆਈ ਸੀਗੀ ਅਸੀਂ ਇਹਨਾਂ ਨੂੰ ਫਾਲੋ ਕਰ ਰਹੇ ਸੀਗੇ ਤਾਂ ਉੱਥੋਂ ਦੀ ਸਾਨੂੰ ਫਿਰ ਉਹ ਐਡਰੈਸ ਲੋਕੇਸ਼ਨ ਆ ਗਈ ਸੀਗੀ ਠੀਕ ਹੈ ਚਲੋ ਜੁਧਿਆਣਾ ਲਾਈਵ ਲਈ सुरेंद्र ਸੋਨੀ ਦੀ ਰਿਪੋਰਟ